ਪਹੁੰਚ ਚੁੱਕੇ ਹਾਂ ਜੀ ਆਪਾਂ ਨਾਗੀਆਣਾਂ ਸਾਹਿਬ ਦੇ ਰਸਤੇ 'ਚ ਇੰਟਰ ਕਰ ਰਹੇ ਹਾਂ।
ਬੋਪਰਾਂ ਦੇ ਤੇ ਰਾਮਦਵਾਲੀ ਦੇ ਵਿਚਕਾਏ ਹਾਲੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਹਾਂ ਨਾਗੀਆਣਾਂ ਸਾਹਿਬ, ਜਿਹੜਾ ਪੰਜਾਬ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ ਨਾ, ਤੇ ਉਹਦੇ ਵਾਸਤੇ ਅਸੀਂ ਅਰਦਾਸ ਕਰਨ ਚੱਲੇ ਹਾਂ ਸਰਬੱਤ ਦੇ ਭਲੇ ਦੀ, ਤੇ ਤੁਸੀਂ ਵੀ ਸਾਡੇ ਨਾਲ ਅਰਦਾਸ ਵਿੱਚ ਸ਼ਾਮਲ ਹੋ। ਬਾਈਕ 'ਚ ਥੋੜਾ ਤੇਲ ਘੱਟ ਸੀ ਤੇ ਉਹ ਥੋੜਾ ਹੀ ਇੱਥੋਂ ਪਵਾ ਲਿਆ ਵਾ, ਬਾਕੀ ਪੈਟਰੋਲ ਪੰਪ ਤੋਂ ਪਵਾਵਾਂਗੇ। ਤੇਲ ਆਪਾਂ ਪਵਾ ਲਿਆ ਤੇ ਇਹ ਲੱਗੇ ਪੈਸੇ ਸੈਂਡ ਕਰਨ, ਤੇ ਹੋ ਗਏ ਪੈਸੇ ਸੈਂਡ ਲੱਗਦਾ। ਬੱਦਲ ਬਹੁਤ ਜ਼ਿਆਦਾ ਹੋਇਆ ਵਾ। ਪੈਟਰੋਲ ਪੰਪ ਆ ਗਿਆ ਵਾ ਤੇ ਅਸੀਂ ਲੱਗੇ ਤੇਲ ਪਵਾਉਣ ਤੇ ਭਾਜੀ ਡੇਅਰੀ ਵੱਲ ਆਪਾਂ ਪਹੁੰਚ ਗਏ ਆ ਤੇ ਥੋੜੀ ਥੋੜੀ ਬਾਰਿਸ਼ ਸਟਾਰਟ ਹੋ ਗਈ ਆ ਤੇ ਅੱਗੇ ਜ਼ਿਆਦਾ ਨਾ ਹੋਏ, ਵੇਖਦੇ ਆ ਕੀ ਹਾਲਾਤ ਬਣਦੇ ਆ। ਤੇ ਆਪਾਂ ਤੇ ਅੱਜ ਜਾਣਾ ਹੀ ਜਾਣਾ ਜ਼ਰੂਰ ਨਾਗੀਆਣਾਂ ਸਾਹਿਬ।
ਬਾਰਿਸ਼ ਆਈ ਜਾ ਰਹੀ ਆ ਥੋੜੀ ਥੋੜੀ ਤੇ ਆਪਾਂ ਭਰ ਜਾਈ ਜਾ ਰਹੇ ਆ। ਆਹ ਦੇਖੋ ਮੇਰੇ ਐਨਕ ਦੇ ਸ਼ੀਸ਼ੇ ਭਿੱਜੇ ਪਏ ਆ, ਗਿੱਲੇ ਹੋਏ ਆ, ਬਾਰਿਸ਼ ਇੱਥੇ ਜੰਮੀ ਆ। ਲਓ ਜੀ, ਆਪਾਂ ਥੋੜੀ ਦੇਰ ਲਈ ਰੁਕੇ ਸੀਗੇ, ਥੱਕ ਗਏ ਆ ਬਾਈਕ ਤੇ ਆਉਂਦੇ ਆਉਂਦਿਆਂ, ਤੇ ਮੈਂ ਕਿਹਾ ਪਾਣੀ ਪੂਣੀ ਪੀ ਲਈਏ, ਪਿਆਸ ਲੱਗ ਗਈ ਸੀਗੀ ਆਉਂਦਿਆਂ ਰਸਤੇ 'ਚ।
ਆ ਵੇਖੋ ਜੀ ਬਾਰਿਸ਼ ਦਾ ਕਿੰਨਾ ਪਾਣੀ ਰੁਕਿਆ ਵਾ।
ਗੁੱਜਰਾਂ ਦੇ ਡੇਰੇ ਆ।
ਗੁੱਜਰਾਂ ਦੇ ਡੇਰੇ ਆਏ ਤੇ ਬਹੁਤ ਜ਼ਿਆਦਾ ਪਾਣੀ ਰੁਕਿਆ ਵਾ। ਬੋਪਰਾਂ ਦੇ ਤੇ ਰਾਮਦਵਾਲੀ ਦੇ ਵਿਚਕਾਏ ਹਾਲੇ ਅਸੀਂ ਤੇ ਹੁਣ ਆਪਾਂ ਚੱਲੇ ਆ। ਆ ਵੇਖੋ,
ਤੁਹਾਨੂੰ ਵਿਖਾਉਣ ਲਈ ਰੁਕੇ ਸੀਗੇ ਤੇ ਸਾਡੇ ਜਿਹੜੇ ਸਰੋਤੇ ਬਾਹਰ ਦੇ ਆ USA ਤੋਂ, ਉਹ ਵੀ ਸਾਡਾ ਵਲੌਗ ਵੇਖਦੇ ਆ ਤੇ ਉਹਨਾਂ ਨੂੰ ਵੀ ਦਰਸ਼ਨ ਕਰਾਉਣੇ ਆ। ਆਹ ਵੇਖੋ, ਆਹ ਤੁਹਾਡੇ ਪਿੰਡ ਵੱਲ ਨੂੰ ਇੱਧਰੋਂ ਜਾਂਦਾ ਵਾ,
ਇਹ ਰਾਹ ਤੇ ਦੂਜਾ ਵਾ ਰਾਹ।
ਇਹ ਵੀ ਰਾਹ ਜਾਂਦਾ ਵਾ, ਇਹੋ ਹੀ ਰਾਹ ਜਾਂਦਾ ਵਾ। ਆਹ ਦੇਖੋ ਬਾਰਿਸ਼ ਅਜੇ ਆ ਰਹੀ ਆ, ਬਾਰਿਸ਼ ਤੇਜ਼ ਹੋ ਗਈ ਇੱਥੇ ਆਣ ਕੇ।
ਜੀ ਰਾਮਦਵਾਲੀ ਸਰਕਾਰੀ ਸਕੂਲ ਜਿੱਥੇ ਮੈਂ ਪੜ੍ਹਦੀ ਰਹੀ ਹਾਂ। ਜਦੋਂ ਐਦੀ ਲੰਘੀ ਤਾਂ ਤੇ ਯਾਦਾਂ ਇੱਕਦਮ ਤਾਜ਼ੀਆਂ ਹੋ ਜਾਂਦੀਆਂ। ਇਸ ਸਕੂਲ ਵਿੱਚ ਆਪਾਂ ਪੜ੍ਹਦੇ ਰਹੇ ਤੇ ਆ ਅੱਗੇ ਹੁਣ ਦੁਕਾਨਾਂ ਦੁਕਾਨਾਂ ਪੈ ਗਈਆਂ। ਕਿੰਨਾ ਸੋਹਣਾ ਗੇਟ ਬਣਿਆ।
ਮੈਡੀਕਲ ਚੱਲੀ
ਨਹੀਂ, ਰੋਡ ਥਾਣੀ ਚੱਲੋ।
ਬੋਲਦਾ ਮੈਂ। ਪਹੁੰਚ ਚੁੱਕੇ ਹਾਂ ਜੀ ਆਪਾਂ ਨਾਗੀਆਣਾਂ ਸਾਹਿਬ ਦੇ ਰਸਤੇ 'ਚ ਇੰਟਰ ਕਰ ਰਹੇ ਹਾਂ। ਮੈਂ ਹਾਰਨ ਵਜਾ ਕੇ ਇਹਨਾਂ ਨੂੰ ਪਰੇ ਕਰਦਾ। ਹੁਣ ਆਪਾਂ ਇੱਧਰ ਨੂੰ ਮੁੜਾਂਗੇ।
ਗੁਰਦੁਆਰਾ ਸਾਹਿਬ ਦੇ ਏਰੀਏ 'ਚ ਆਪਾਂ ਆ ਗਏ ਹਾਂ। ਦੇਖੋ ਕਿੱਡਾ ਸੋਹਣਾ ਬਣਿਆ ਹੋਇਆ।
ਬਾਈਕ ਲਾਉਣ ਲੱਗੇ ਆਪਾਂ ਇੱਧਰ। ਬਾਰਿਸ਼ ਬਹੁਤ ਜ਼ਿਆਦਾ ਹੋਈ ਆ, ਵੇਖੋ ਪਾਣੀ ਰੁਕਿਆ ਵਾ। ਤੇ ਇੱਧਰ ਆਪਾਂ ਬਾਈਕ ਲਗਾਤੀ, ਉੱਪਰ ਸ਼ੈੱਡ ਪਈ ਹੋਈ ਆ।
ਇਹ ਜੀ ਅੱਜ ਤੇ ਪਹੁੰਚ ਚੁੱਕੇ ਹਾਂ ਜੀ। ਸੋ ਆਪਾਂ ਨਾਗੀਆਣਾਂ ਸਾਹਿਬ ਵਿੱਚ ਤੇ ਹੁਣ ਆਪਾਂ ਜਾ ਰਹੇ, ਪ੍ਰਸਥਾਨ ਕਰਦੇ ਹਾਂ। ਮੈਂ ਰੁਮਾਲ ਬੰਨ੍ਹ ਲਾਂ ਸਿਰ ਤੇ, ਸਿਰ ਕਵਰ ਕਰ ਲਾਂ। ਚਲੋ। ਬੋਲਦਾਂਗੇ। ਲੱਗੇ ਆ ਜੀ ਜੋੜੇ ਲਾਉਣ, ਆਪਾਂ ਜੋੜੇ ਜਮ੍ਹਾਂ ਕਰਵਾਵਾਂਗੇ।
ਵਾਹਿਗੁਰੂ, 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 Waheguru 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 Waheguru. Waheguru.
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਪਹੁੰਚ ਚੁੱਕੇ ਹਾਂ ਬਾਹਰ।
ਪ੍ਰਸ਼ਾਦ ਲੈ ਕੇ ਖਾ ਲਈਏ।
ਪ੍ਰਸ਼ਾਦ ਲੈ ਕੇ ਅਰਦਾਸ ਬੇਨਤੀ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ ਕਿ ਜਿਹੜੀ ਪੰਜਾਬ ਤੇ ਆਫਤ ਆਈ ਹੈ ਉਹ ਟਲ ਜਾਵੇ ਕਿਸੇ ਨਾ ਕਿਸੇ ਤਰ੍ਹਾਂ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਤੇ ਤੁਸੀਂ ਵੀ ਆਪਣੇ ਘਰ 'ਚ ਬੈਠ ਕੇ, ਜਿੱਥੇ ਵੀ ਤੁਸੀਂ ਬੈਠੇ ਹੋ, ਅਰਦਾਸ ਕਰੋ ਪੰਜਾਬ ਹਮੇਸ਼ਾ ਚੜਦੀਕਲਾ ਵਿੱਚ ਰਵੇ ਤੇ ਕਿਸੇ ਦੀ ਨਜ਼ਰ ਨਾ ਇਹਨੂੰ ਲੱਗੇ ਪੰਜਾਬ ਨੂੰ। ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਤੇ ਅਸੀਂ ਨਾਗੀਆਣਾਂ ਸਾਹਿਬ ਅਰਦਾਸ ਕਰ ਚੁੱਕੇ ਹਾਂ ਤੇ ਸੱਚੇ ਪਾਤਸ਼ਾਹ ਜ਼ਰੂਰ ਭਲੀ ਕਰੇਗਾ ਸਾਰਿਆਂ ਦੀ।
ਹੁਣ ਆਪਾਂ ਘਰ ਵਾਪਸ ਚੱਲੇ ਹਾਂ।
ਵਾਹਿਗੁਰੂ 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 ਵਾਹਿਗੁਰੂ
ਗੁਰਦੁਆਰਾ ਸਾਹਿਬ ਦੇ ਬਾਹਰ ਦੇਖੋ ਆ ਸ਼ਾਪਸ ਨੇ। ਜਦੋਂ ਇੱਥੇ ਐਤਵਾਰ ਸੰਗਤ ਆਉਂਦੀ ਆ, ਸਾਰੀਆਂ ਸ਼ਾਪ ਖੁੱਲ੍ਹਦੀਆਂ ਉਦੋਂ ਬਹੁਤ ਰੌਣਕ ਹੁੰਦੀ ਇੱਥੇ। ਆ ਦੇਖੋ। ਲਓ ਜੀ, ਜਾ ਰਹੇ ਹਾਂ ਆਪਾਂ ਘਰ ਨੂੰ। ਇੱਥੇ।
ਵੇਖੋ ਜੀ, ਧੂਲਕੇ ਦੀ ਗਰਾਊਂਡ ਆ ਤੇ ਕਿੰਨੀ ਜ਼ਿਆਦਾ ਪਾਣੀ ਨਾਲ ਭਰੀ ਆ, ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਆ। ਵੇਖੋ ਕਿੰਨਾ ਐ ਲੱਗਣ ਡਿਆ ਤਲਾਅ ਹੀ ਬਣਿਆ ਵਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਘਰ। ਖਾਬ ਟਾਈਗਰ ਨੂੰ ਫੜ, ਮੈਨੂੰ ਲੰਘਣ ਨਹੀਂ ਦੇਣ ਡਿਆ। ਅਰਦਾਸ ਬੇਨਤੀ ਕਰਕੇ ਅਸੀਂ ਘਰੇ ਪਹੁੰਚ ਗਏ ਆ ਤੇ ਤੁਸੀਂ ਵੀ ਸਾਰਿਆਂ ਨੇ ਅਰਦਾਸ ਕਰਨੀ ਆ ਕਿ ਪੰਜਾਬ ਆਪਣਾ ਚੜਦੀਕਲਾ 'ਚ ਰਵੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਇੱਕ ਤੁਹਾਨੂੰ ਚੀਜ਼ ਵਿਖਾਉਣੀ ਆ, ਵੇਖੋ ਸਕਰੀਨ ਤੇ ਤੁਹਾਨੂੰ ਫੋਟੋ ਨਜ਼ਰ ਆ ਰਹੀ ਆ ਤੇ ਇਹਦੇ ਵਿੱਚ ਵੇਖੋ ਕੀ ਲਿਖਿਆ ਵਾ। ਆਪਣੇ ਪ੍ਰਧਾਨ ਮੰਤਰੀ ਸਾਹਿਬ ਵੇਖੋ ਕੀ ਕਹਿ ਰਹੇ, ਅਫਗਾਨਿਸਤਾਨ ਦੀ ਕਹਿੰਦੇ ਪੂਰੀ ਹੈਲਪ ਕੀਤੀ ਜਾਊ, ਉੱਥੇ ਭੁਚਾਲ ਆਇਆ ਵਾ। ਇਹ ਨਰਿੰਦਰ ਮੋਦੀ ਦੇ ਬਿਆਨ ਹੈ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੇ। ਤੇ ਇਹਨਾਂ ਨੂੰ ਚਾਹੀਦਾ ਵਾ ਮੈਂ ਪੰਜਾਬ ਬਾਰੇ ਪਹਿਲਾਂ ਸੋਚਣ, ਆਪਣੇ ਲੋਕਾਂ ਬਾਰੇ ਪਹਿਲਾਂ ਸੋਚਣ, ਇਹ ਨਹੀਂ ਆ ਕਿ ਬਾਹਰਲੀਆਂ ਕੰਟਰੀਆਂ ਬਾਰੇ ਪਹਿਲਾਂ ਸੋਚਣ। ਜਿਹੜੇ ਲੋਕ ਇੱਥੇ ਤਬਾਹ ਹੋ ਰਹੇ ਆ, ਕਿੰਨਾ ਪੰਜਾਬ ਵਿੱਚ ਨੁਕਸਾਨ ਹੋ ਰਿਹਾ ਆ, ਉਹਨਾਂ ਵੱਲ ਧਿਆਨ ਦੇਣ, ਨਾ ਕਿ ਬਾਹਰ ਧਿਆਨ ਦੇਣ, ਆਪਣੇ ਇੱਧਰ ਇੰਡੀਆ ਵੱਲ ਧਿਆਨ ਦੇਣ।